ਮਿੱਟੀ ਦੇ ਨਾਲ ਮੈਂ ਪੋਰਟ ਬਣਾ ਲੈਣਾ ਫਲਾਵਰ ਕੋਟ ਬਣਾ ਲੈਣਾ ਤੇ ਮੁਰਕੇ ਬਣਾ ਲੈਣਾ ਤੇ ਹੋਰ ਵੀ ਬਹੁਤ ਕੁਝ ਬਣਾ ਲੈਣਾ ਸਰ ਸੋਸ਼ਲ ਮੀਡੀਆ ਦੇਖੋ ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤੇ ਉਹਦਾ ਬਹੁਤ ਫਾਇਦਾ ਹੁੰਦਾ ਹੈ ਬੱਚਿਆਂ ਦੇ ਬੱਚਿਆਂ ਨੂੰ ਇਹ ਹੈ ਕਿ ਇਹ ਜੇ ਸੋਸ਼ਲ ਮੀਡੀਆ ਨੂੰ ਵਰਤਨ ਪਰੇ ਹੈ ਕਿ ਉਹਦੇ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ ਨਾ ਕਿ ਫਿਰ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ ਸਟੱਡੀ ਦੇ ਨਾਲ ਨਾਲ ਸਵੇਰੇ ਉੱਠ ਕੇ ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਪੜਨ ਦਾ ਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਤੇ ਸਕੂਲੋਂ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਪਣੀ ਮੋਟੇਰ ਕਲਾ ਨੂੰ ਦੇਣਾ। ਸਰ ਮੈਂ ਮਾਪੇ ਬਪ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਵੇ। ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ ਹੈ ਜਿਸਾ ਤੁਸੀਂ ਦੇਖਦੇ ਹੋ ਗੁਰਪ੍ਰੀਤ ਹੈ ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਇਹ ਕਲਾਕ੍ਰਿਤੀਆਂ ਬਣਾਉਂਦਾ ਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ ਸਰ ਇਹ ਜਿਹੜੋ ਕੰਪੀਟੀਸ਼ਨ ਕਰਵਾਈ ਕੁਝ ਨਾ ਕੁਝ ਚੀਜ਼ਾਂ ਘਰੋਂ ਹੀ ਬਣਵਾ ਕੇ ਲੈ ਕੇ ਇੱਕ ਆਇਆ ਇੱਕ ਡਸਟਬਿਨ ਲੈ ਕੇ ਆਇਆ ਬਣਾ ਕੇ ਬਹੁਤ ਵਧੀਆ ਡਸਟਬਿਨ ਸੀਗਾ ਤੇ ਉੱਥੇ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ ਫਿਰ ਅਸੀਂ ਇਹਦਾ ਆਰਟ ਪ੍ਰਸ਼ਨਕਿਲੀ ਕੀਤਾ ਬੱਚਾ ਬਣਾਉਂਦਾ ਹੈ ਸਰ ਮੈਂ ਨਾਮ ਗੁਪਤ ਸਿੰਘ ਹੈ ਮੈਂ ਬਾਅਦਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੇਰਾ ਉਮਰ 18 ਸਾਲ ਹੈ ਸਰ ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਣਾ ਫਲਾਵਰ ਪੋਟ ਬਣਾ ਲੈਣਾ ਤੇ ਮੁਰਕੇ ਬਣਾ ਲੈਣਾ ਤੇ ਹੋਰ ਵੀ ਬਹੁਤ ਕੁਝ ਬਣਾ ਲੈਣਾ ਬੱਚੇ ਆਈਡੀਆ ਦੇਖਣਾ ਮਿਲਦਾ ਕਿ ਮਾਂ ਦੇ ਵਿੱਚ ਆ ਸਰ ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਏ ਤੇ ਐਂਟਿਕ ਚੀਜ਼ਾਂ ਦੀ ਤੇ ਮੈਂ ਸੋਚਦਾ ਕਿ ਮਿੱਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਸਰੇ ਚਿਕਨੀ ਮਿੱਟੀ ਹੁੰਦੀ ਏ ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਏ ਤੇ ਇਹਨਾਂ ਨੂੰ ਪਹਿਲਾਂ ਤੋੜ ਕੇ ਛਾਨ ਕੇ ਤੇ ਗੁੰਨਣਾ ਪੈਂਦਾ ਸ਼ੌਕ ਦਾ ਪਿਆਰ ਕਿੰਨਾ ਟਾਈਮ ਲੱਗਦਾ ਸਰ ਬਚਪਨ ਵਿੱਚ ਛੋਟੇ ਛੋਟੇ ਖਡੋਨੇ ਬਣਾਉਣ ਦੇ ਨਾਲ ਮੈਨੂੰ ਸ਼ੌਂ ਪਿਆ ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ ਬਿਲਕੁਲ ਦੇਖਿਆ ਡਿਸਪੋਜ਼ਰ ਦੀਆਂ ਕੁਝ ਜਿੜੀਆਂ ਵੇਚੀ ਜਾਂ ਉਹਨਾਂ ਨੇ ਲੋਹੇ ਦਾ ਪੀਰ ਤੇ ਆ ਬਣਾਉਂਦੇ ਕਿਸ ਤਰ੍ਹਾਂ ਆਨਜੀ ਉਹਦਾ ਵੀ ਇਹਦੇ ਨਾਲ ਆ ਕੇ ਬਣ ਸਕਦਾ ਸਰ ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ ਉਹਨਾਂ ਨੂੰ ਗਲਨ ਚ ਬਹੁਤ ਟਾਈਮ ਲੱਗਦਾ ਹੈ ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤੇ ਮੈਂ ਕਰਾਂ ਇਸ ਕਰਕੇ ਮੈਂ ਕਲਰ ਕਰਕੇ ਤੇ ਫਲਾਵਰ ਬਣਾਣਾ ਕਿੱਥੋਂ ਬਿਲੋਂਗ ਕਰਦੇ ਹੋ ਪਰਿਵਾਰ ਚ ਕੌਣ ਕੌਣ ਹੈ ਤੁਹਾਡੇ ਪਰਿਵਾਰ ਚ ਸਰ ਮੈਂ ਨਾਗਪੁਰ ਤੋਂ ਬਿਲੋਂਗ ਕਰਦਾ ਤੇ ਮੇਰੇ ਪਰਿਵਾਰ ਚ ਮੇਰੇ ਮੰਮੀ ਪਾਪਾ ਮੇਰੀ ਛੋਟੀ ਭੈਣ ਤੇ ਮੇਰਾ ਵੱਡਾ ਭਰਾ ਸਰ ਹਾਂਜੀ ਮੈਂ ਘਰੇ ਕਰਦਾ ਇਹ ਸ ਟ੍ਰੈਡੀਸ਼ਨਲ ਆਰਟ ਹੈ ਇਹ ਪਟਚਿਤ੍ਰ ਹੈ ਤੇ ਗੋਂਡ ਆ ਸਕੂਲ ਦਾ ਜਿਹੜਾ ਪ੍ਰਿੰਸੀਪਲ ਦਾ ਜਿਹੜਾ ਸਰ ਉਹ ਬਹੁਤ ਸਹਯੋ ਕਰਦੇ ਹੋਸ ਲਾ ਬਹੁਤ ਦਿਨ ਦੇ ਅਤੇ ਕੋਈ ਵੀ ਦਿੱਕਤ ਹੁੰਦੀ ਹੈ ਤੇ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ 130 ਦਿਨ ਦੇ ਬਦਦੇ ਹੋ ਇਸ ਸਮਾਂ ਕਾਫੀ ਪੇਟ ਆਉਂਦਾ ਹਾਂ ਉਹ ਕਿੱਦਾਂ ਮੈਨੇਜ ਕਰਦੇ ਸਰ ਮੈਂ ਆਪਣੇ ਪਾਪਾ ਨੂੰ ਕਹਿੰਦਾ ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਤੇ ਕੋਈ ਜ਼ਰੂਰਤ ਹੋਵੇ ਤੇ ਮੈਂ ਸਾਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਟ ਦੀ ਜ਼ਰੂਰਤ ਤੇ ਸਟਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਸਰ ਸਟਡੀ ਦੇ ਨਾਲ ਨਾਲ ਸਵੇਰੇ ਉੱਠ ਕੇ ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਪੜੰਦਾ ਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ ਕੋਈ ਵੀ ਕੰਮ ਰਹਿਦਾ ਉਹਨੂੰ ਪੂਰਾ ਕਰਕੇ ਤੇ ਸਕੂਲੋਂ ਆਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀ ਕਲਾ ਨੂੰ ਦੇਣਾ। ਸਰ ਮੈਂ ਆਰਟ ਟੀਚਰ ਬਣਨਾ ਚਾਹੁੰਦਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਮ ਮੈਂ ਫੋਨ ਯੂਜ਼ ਕਰਦਾ ਵਾਂ ਪਰ ਮੈਂ ਜਦ ਪੜ੍ਹਾਈ ਵਾਸਤੇ ਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਜ਼ ਕਰਦਾ ਤਾਂ ਕਿ ਇਹ ਨੁਹੋਰ ਨਿਖਾ ਸਕਾਂ। ਮੇਰਾ ਨਾਮ ਡਾਕਟਰ ਸੁਨੀਤਾ ਕੋਸ਼ਲ ਪ੍ਰਿੰਸੀਪਲ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਂਟਰ ਸਕੂਲ ਕਾਦੀਆਂ ਹੈ ਜੀ ਮੈਮ ਇਹ ਅਸਰ ਇਹਦੇ ਹੁਨਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ ਗੁਟੇਕਸਰ ਆਰਟ ਐਂਡ ਕ્રાਫਟ ટીਚਰ ਉਹਨਾਂ ਨੇ ਬੱਚੇ ਨੂੰ ਮੇਰੇ ਮੇਰੀ ਇਹਦੀ ਕਲਾਕ੍ਰਿਤੀਆਂ ਜਿਹੜੀਆਂ ਮੈਨੂੰ ਦਿਖਾਈਆਂ ਤੇ ਬੱਚੇ ਨੂੰ ਮਿਲਾਇਆ ਤਾਂ ਮੈਨੂੰ ਇਹ ਜਦੋਂ ਇਹਦੀ ਕਲਾਕ੍ਰਿਤੀਆਂ ਦੇਖਿਆ ਤਾਂ ਮੈਨੂੰ ਬੜੀ ਹੈਰਾਨਗੀ ਜੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਇੰਨਾ ਮਿਹਨਤੀ ਹੈ ਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ ਜਿਸ ਤਰ੍ਹਾਂ ਦੇ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕਿਸੇ ਵੀ ਤਰੀਕੇ ਦੇ ਤੈਨੂੰ ਮਦਦ ਦੀ ਜ਼ਰੂਰਤ ਹੋਏਗੀ ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹ ਕੋਸ਼ਿਸ਼ ਇਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਏ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ ਪੜਾਈ ਚ ਬੱਚਾ ਬਹੁਤ ਜ਼ਿਆਦਾ ਵਧੀਆ ਬਹੁਤ ਸਾਰੇ ਅਰਟੀਕਲ ਪੋਸਟ ਕਰਦੇ ਆ ਕਿ ਉਹਨੂੰ ਪੜ੍ਹਨ ਪਰ ਬੱਚੇ ਦੀ ਬਾਕਮਾਰ ਰੁਚੀ ਨਹੀਂ ਬਾਕ ਫੀਲਡ ਨੂੰ ਹੈ ਕੀ ਗੱਲ ਹੈ ਸਰ ਮੈਂ ਮਾਪੇ ਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਆ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਵੇ ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ ਹੈ ਜਿਸਾ ਤੁਸੀਂ ਦੇਖਦੇ ਗੁਰਪ੍ਰੀਤ ਹੈ ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਇਹ ਕਲਾਕ੍ਰਿਤੀਆਂ ਬਣਾਉਂਦਾ ਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ ਤੁਸੀਂ ਖੁਦ ਹੀ ਦੇਖ ਲਿਆ ਉਹਨੂੰ ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਵਿਕਸਿਤ ਕਰਾ ਰਿਹਾ ਹੈ ਔਰ ਸਟਾਫ ਨੂੰ ਸਿਪਕਲੈਂਟ ਕਰਦੇ ਆ ਪੇਸਪੁਰ ਕਹਿਣਾ ਚਾਹੁੰਦੇ ਹੋ ਜਿਹੜਾ ਸਕੂਲ ਅਜੇ ਵੀ ਤੁਹਾਡੇ ਜਨਤ ਸਰ ਮੈਂ ਪੇਰੈਂਟਸ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿਖ ਬਣੀ ਹੋਈ ਹੈ ਉਹ ਦਿਖ ਨਹੀਂ ਹੈ ਗਈ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ ਤੁਸੀਂ ਦੇਖ ਹੀ ਸਕਦੇ ਹੋ ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ ਹੈ ਤੁਹਾਨੂੰ ਪਤਾ ਹੈ ਕਿ ਕਿੰਨੇ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ ਚ ਆਈਆਂ ਨੇ ਫੈਸਿਲਿਟੀ ਜੇ ਮਗਰਾਂ ਲੱਗਾ ਤਾਂ ਬਹੁਤ ਜ਼ਿਆਦਾ ਨੇ ਮੈਂ ਮਾਪੇ ਪਰ ਇਹ ਹੀ ਨਿਵੇਦਨ ਕਰਾਂਗੀ ਕਿ ਆਪਣੇ ਜਾਤੋ ਜਾ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣਾ ਹੈ ਇਸਾ ਥਲੇ ਕੰਪੀਟੀਸ਼ਨ ਚ ਨਹੀਂ ਇਹਨੂੰ ਭੇਜਿਆ ਕਿਉਂਕਿ ਕਲੀਅਰਨਸ ਸੰਬੰਧੀ ਤਾਂ ਕੰਪੀਟੀਸ਼ਨ ਨਹੀਂ ਹੋਇਆ ਜਦੋਂ ਵੀ ਦੂਸਰੇ ਕੰਪੀਟੀਸ਼ਨ ਚ ਬੱਚੇ ਜਾਂਦੇ ਆ ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ ਪਰ ਉਸ ਦੇ ਵਿੱਚ ਪੋਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਤੇ ਪਰਮਾਤਮਾ ਦੀ ਮਿਹਰ ਅਤੇ ਪੋਜੀਸ਼ਨ ਵੀ ਜ਼ਰੂਰ ਲੈ ਕੇ ਜਾਏਗਾ ਸੋਸ਼ਲ ਮੀਡੀਆ ਬੱਚੇ ਹੰਕਾਰ ਕਰਦਾ ਸੋਸ਼ਲ ਮੀਡੀਆ ਇਸ ਕਰਦਾ ਹੈ ਕਹਿੰਦਾ ਜਦੋਂ ਤੁਸੀਂ ਇਹ ਨਹੀਂ ਦੇ ਦੇ ਸਕਦੇ ਕਿਤਾਬ ਸਰ سوشل میڈیا ਦੇਖੋ ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤੇ ਉਹਦਾ ਬਹੁਤ ਫਾਇਦਾ ਹੁੰਦਾ ਹੈ ਬੱਚਿਆਂ ਦੇ ਬੱਚਿਆਂ ਨੂੰ ਇਹ ਹੈ ਕਿ ਇਹ ਜੇ سوشل میڈیا ਨੂੰ ਵਰਤਨ ਪਰੇ ਹੈ ਕਿ ਉਹ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ ਨਾ ਕਿ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਗੁਰਤੇਕ ਸਿੰਘ ਮੈਂ ਆਰਟ ਐਂਡ ਕ્રાਫਟ ਅਧਿਆਪਕ ਪੀਐਮਚੀ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਦੀਆ ਹਾਂ ਬੱਚਾ ਬਹੁਤ ਮਿਹਨਤੀ ਬਹੁਤ ਲਗਨ ਨਾਲ ਕੰਮ ਕਰਦਾ ਅਗਿਆਕਾਰੀ ਬਹੁਤ ਜ਼ਿਆਦਾ ਜੇ ਤੇ ਇਹ ਦੇ ਚ ਆਰਟ ਬਹੁਤ ਜ਼ਿਆਦਾ ਵਾ ਇਹ ਜਿਹੜਾ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਪ੍ਰਿੰਸੀਪਲ ਮੈਡਮ ਡਾਕਟਰ ਸ਼੍ਰੀਤਾ ਗੋਸ਼ਲ ਜੀ ਨੇ ਆਖਿਆ ਵੀ ਇਹਨੂੰ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਤੇ ਉਹਦੇ ਵਿੱਚੋਂ ਇਹਨੂੰ ਇਹ ਚੁਣਿਆ ਗਿਆ ਇਹਦਾ ਆਰਟ ਬੜਾ ਉੱਭਰ ਕੇ ਸਾਹਮਣੇ ਆਇਆ ਤੇ ਫਿਰ ਮੈਡਮ ਨੇ ਹੁਣ ਆਨੇ ਤੇ ਮੈਂ ਇਹਨਾਂ ਦੀ ਹੱਥ ਨਾਲ ਨਾ ਇਹਦੀ ਹੈਲਪ ਵੀ ਕੀਤੀ ਆ ਇਹਨੂੰ ਅੱਗੇ ਮੋਟੀਵੇਟ ਕੀਤਾ ਵਾ ਮੈਡਮ ਹੁਣਾਂ ਤੇ ਬੜੀ ਯੋਗਗਵਾਈ ਆ ਇਹ ਚੋਕ ਇੱਕ ਇਸ ਤਰ੍ਹਾਂ ਕੀ ਦੇਖਿਆ ਦੇ ਕੇ ਪਾਸੇ ਸਰ ਜੀ ਜਦੋਂ ਇਹ ਕੰਪੀਟੀਸ਼ਨ ਕਰਵਾਏ ਕੋਈ ਨਾ ਕੁਝ ਚੀਜ਼ਾਂ ਘਰ ਉਹ ਹੀ ਬਣਵਾ ਕੇ ਲੈ ਕੇ ਇੱਕ ਆਇਆ ਇੱਕ ਦਿਨ ਡਸਟਬਿਨ ਲੈ ਕੇ ਆਇਆ ਬਣਾ ਕੇ ਬਹੁਤ ਵਧੀਆ ਡਸਟਬਿਨ ਸੀਗਾ ਤੇ ਉੱਚੋਂ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ ਫਿਰ ਇਹਦਾ ਆਰਟ ਰਚਨਾ ਸ਼ੁਰੂ ਕੀਤਾ ਬੱਚਾ ਬਰਾਬਰ ਖਰਚਾ ਸਾਡੇ ਪ੍ਰਿੰਸੀਪਲ ਮੈਡਮ ਇਤਰਾ ਇਹ ਇਕੱਲੀ ਇਹਦੀ ਨਹੀਂ ਹੋਰ ਵੀ ਕਈ ਬੱਚਿਆਂ ਦੀ ਹੈ ਨਾ ਮਾਇਕ ਸਹਾਇਤਾ ਕਰਦੇ ਰਹਿੰਦੇ ਆ ਬਸ ਆਰਟ ਹੋਣਾ ਚਾਹੀਦਾ ਜਾਂ ਕੁਝ ਬੱਚੇ ਚ ਲਿਆਕਤ ਹੋਣੀ ਚਾਹੀਦੀ ਆ ਮੈਡਮ ਹੁਣੀ ਸਾਡੇ ਜਿਹੜੇ ਆ ਬਹੁਤ ਹੈਲਪ ਕਰਦੇ ਆ ਬੱਚਿਆਂ ਦੀ ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਨਾ ਵੇਖੋ ਆਪਣਾ ਜੋ ਤੁਹਾਡਾ ਸ਼ੌਂਕ ਆ ਨਾ ਪਹਿਲੇ ਸ਼ੌਂਕ ਨੂੰ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰੋ ਇਹ ਨਹੀਂ ਵੀ ਤੁਹਾਡੇ ਤੇ ਥੋਪਿਆ ਜਾਇਆ ਕੰਮ ਤੇ ਉਹ ਕਰੋ ਆਪਣੇ ਸ਼ੌਂਕ ਦੇ ਮੁਤਾਬਕ ਪੜ੍ਹਾਈ ਵੀ ਕਰੋ ਤੇ ਸਾਰਾ ਕੁਝ ਕਰੋ ਠੀਕ ਹੈ ਜੀ